ਮੇਰੀ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਕਿਰਪਾ ਕਰਕੇ ਸਮਾਜ ਸੇਵਕ, ਸੱਭਿਆਚਾਰਕ, ਧਾਰਮਿਕ ਬਿਰਤੀ ਵਾਲੇ ਲੋਕ ਅਤੇ ਫੇਸਬੁੱਕ ਵੱਡੇ ਵਿਦਵਾਨ ਅਤੇ ਬੀਬੀਆਂ ਸਾਡੀ ਵੀਡੀਓ ਨਾ ਦੇਖਣ, ਕਿਉਂਕਿ ਸਾਡੀ ਵੀਡੀਓ ਦੇ ਵਿੱਚ ਗਾਲਾਂ ਨਿਕਲ ਜਾਂਦੀਆਂ ਨੇ। ਅਸੀਂ ਪੂਰੀ ਕੋਸ਼ਿਸ਼ ਕਰਦੇ ਹਾਂ ਵੀ ਗਾਲਾਂ ਨਾ ਕੱਢੀਏ, ਸਾਡੇ ਵੀਰ ਫੇਰ ਵੀ ਆਪਦੇ ਜਜ਼ਬਾਤਾਂ ਨੂੰ ਕਾਬੂ ਨਹੀਂ ਕਰ ਸਕਦੇ, ਗਾਲ ਨਿਕਲ ਜਾਂਦੀ ਹੈ। ਇਹ ਵੀਡੀਓ ਸਾਡੀ ਲੁੱਚੇ ਲੰਡੇ ਤੇ ਕਾਲੇ ਤੇਲ ਵਾਲੇ ਵੀਰਾਂ ਵਾਸਤੇ ਹੈ। ਨਾ ਹੀ ਸਾਡਾ ਚੈਨਲ ਸਬਸਕ੍ਰਾਈਬ ਕਰੋ, ਨਾ ਹੀ ਉਹ ਘੰਟੀ ਦਬਾਓ, ਕਿਉਂਕਿ YouTube Facebook ਤੇ ਬਹੁਤ ਵਧੀਆ ਵਧੀਆ ਚੀਜ਼ਾਂ ਪਈਆਂ, ਤੁਸੀਂ ਉਹ ਜਾ ਕੇ ਦੇਖੋ, ਸਾਡਾ ਗੰਦ ਨਾ ਦੇਖੋ।
ਆ ਜਾ, ਦਾਲ ਸਬਜ਼ੀ ਵੀ ਧਰਨੀ ਆ ਹਜੇ, ਇੱਕ ਵੇਲੇ ਵਾਲਾ ਹੋ ਗਿਆ।
ਚੱਲ। ਮੈਂ ਮਾਰ ਦੇ।
ਨਹੀਂ, ਗੱਲ ਸੁਣ।
ਹੂੰ।
ਮੈਨੂੰ ਤਾਂ ਡਾਕਟਰ ਜਿਹਾ ਬੇਕਾਰ ਜਿਹਾ ਲੱਗਿਆ, ਤੈਨੂੰ ਅੰਦਰ ਲੈ ਕੇ ਗਿਆ ਸੀ, ਕੁਛ ਆਖਿਆ ਤਾਂ ਨਹੀਂ ਤੈਨੂੰ?
ਨਹੀਂ ਨਹੀਂ, ਮੈਨੂੰ ਕੀ ਕਹਿਣਾ ਉਹਨੇ।
ਨਹੀਂ, ਮੂੰਹ ਤੋਂ ਤਾਂ ਲੁੱਚਾ ਜਿਹਾ ਲੱਗਦਾ ਸੀ ਉਹ।
ਨਹੀਂ ਨਹੀਂ, ਇਹੋ ਜਿਹਾ ਨਹੀਂ ਹੈਗਾ ਡਾਕਟਰ, ਹੋ ਹੀ ਲੱਗਦਾ ਤੈਨੂੰ, ਵਹਿਮ ਪੈ ਗਿਆ ਬੀਬੀ ਤੈਨੂੰ, ਇਹੋ ਜਿਹਾ ਨਹੀਂ ਹੈਗਾ ਸੀ ਡਾਕਟਰ।
ਹੋਰ?
ਹੁਣ ਠੀਕ ਲੱਗਦਾ ਸਰੀਰ?
ਹਾਂ, ਠੀਕ ਲੱਗਦਾ।
ਉਹ ਪਤਾ ਨਹੀਂ ਕਿੱਧਰ ਗਈਆਂ ਦੋਨੇ ਹਨਾ।
ਇਹ ਮੇਰੀ ਤਾਂ ਪਜਾਮੀ ਦੀ ਸੀ ਜਾਂਦੀ ਆ।
ਮੈਂ ਤਾਂ ਲਾਤੀ ਸੀ ਕਿ ਤੂੰ ਬਾਹਰ ਰੱਖੀ ਆ।
ਅੰਦਰ ਬੈਠੀਆਂ ਹੋਣੀਆਂ, ਹੋਰ ਕਿੱਥੇ?
ਬੈਠਣਾ ਨਹੀਂ ਆਪਾਂ ਨੂੰ ਕੀ।
ਕੰਮ ਨਹੀਂ ਡੱਕਾ ਕਰ, ਐ ਨਹੀਂ ਹੈਗਾ ਉਹਨਾਂ ਨੂੰ ਕੋਈ ਵੀ ਦਵਾਈ ਲੈਣ ਗਈਆਂ ਨੇ ਉਹ।
ਚੜ ਚੜ ਕੇ ਬੋਲਦੀਆਂ ਸੀ। ਉਹ ਕਹਿੰਦੀਆਂ ਹੋਣਗੀਆਂ ਕਿਸੇ ਪਾਸੇ ਨਿਕਲੀ ਆ।
ਉਹ ਤਾਂ ਕਹਿੰਦੀਆਂ ਨੇ, ਉਹ ਤਾਂ ਕਹਿੰਦੀਆਂ ਹੀ ਰਹਿੰਦੀਆਂ ਨੇ ਸਦਾ।
ਸਹੀ ਗੱਲ ਆ।
ਤੂੰ ਹੀ ਦੇਖ ਲੈ ਪੁੱਤ, ਕੋਈ ਦਾਲ ਦੂਲ ਧਰੀ ਹੋਊਗੀ ਤਾਂ ਜੇ।
ਦੇਖ ਲੂੰਗੀ ਮੈਂ, ਕੋਈ ਨਹੀਂ, ਤਾਂ ਬੈਠੀ ਆ, ਥੱਕ ਗਈ ਮੈਂ ਤਾਂ ਤੁਰਦੀ ਤੁਰਦੀ।
ਬਾਹਲੀ ਦੂਰ ਆ, ਢਹਿ ਜਾਣੀ ਦੀ ਦੁਕਾਨ।
ਚੱਲ ਦੇਖ ਕੇ ਆਉਂਦੀ ਹਾਂ ਮੈਂ।
ਦੇਖਿਆ ਮਾੜਾ ਜਿਹਾ, ਛੇਤੀ ਮੁੜ ਆਈ।
ਆ ਗਈ ਬਸ ਮੈਂ ਹੁਣੀ।
ਦੱਸੀ ਫਿਰ ਮੈਨੂੰ।
ਚੰਗਾ।
ਮੈਂ ਲਸਣ ਲੁਸਣ ਛਿੱਲ ਦੂੰਗੀ। ਇਹੀ ਸਿਆਣੀ ਆ ਵਿਚਾਰੀ, ਦੂਜੀ ਦਾ ਸਰੇ ਪਿਆ ਹੈਗਾ। ਕਿੱਧਰੋਂ ਆਈ ਆ ਉਹ ਇਹ ਜੀ? ਆਹ।
ਕੀ ਗੱਲ ਅੱਜ ਦੇਣੀ ਪੈ ਗਈ ਤੂੰ ਹੈ?
ਦਵਾਈ ਲਿਆਈ ਸੀ ਮੈਂ ਤਾਂ, ਗੋਡੇ ਬਾਹਲੇ ਦੁਖਦੇ ਆ।
ਕਿਹੜਾ ਗੋਡਾ ਵੱਧ ਦੁਖਦਾ ਤੇਰਾ?
ਆਹੀ ਦੁਖਦਾ, ਹੱਥ ਚੱਕ ਲਾ।
ਹਾਂ ਹਾਂ ਹੈ।
ਆਏ, ਟੁੱਟ ਜੂਆ।
ਗੋਡੇ ਫਿਰ ਪਵਾ ਦਿੰਨੇ ਆ 2.5 ਲੱਖ ਵਾਲੇ।
ਵੀ ਆਪਣਾ ਤਾਂ ਕਾਰਡ ਜਾ ਵੀ ਨਹੀਂ ਚੱਲਣਾ ਹੈਗਾ।
ਮੋਦੀ ਕਹਿੰਦਾ ਤਾਂ ਹੈਗਾ ਸੀ ਹੁਣ 5000 ਦੇ ਕੇ ਕਹਿੰਦਾ 2.5 ਲੱਖ ਵਾਲੇ ਗੋਡੇ ਪਵਾਓ।
ਆਪਣੇ ਵਾਰੀ ਕਿੱਥੇ। ਚੰਗਾ, ਮੇਰੇ ਤਾਂ ਸਟੀਲ ਦੇ ਪਵਾ ਲਈ ਫਿਰ, ਲੋਹੇ ਦੇ ਨੂੰ ਕਿਤੇ ਜਰ ਨਾ ਲੱਗ ਜੇ।
ਨਾ ਨਾ ਨਾ, 2.5 ਲੱਖ ਵਾਲੇ ਤਾਂ ਪਿੱਤਲ ਦੇ ਆਉਂਦੇ ਨੇ।
ਪਿੱਤਲ ਦੇ ਆਉਂਦੇ ਨੇ।
2 ਲੱਖ ਵਾਲੇ ਸਟੀਲ ਦੇ ਤੇ 1.5 ਲੱਖ ਵਾਲੇ ਉਹਦੇ ਆਉਂਦੇ ਲੋਹੇ ਦੇ।
ਅੱਛਾ। ਤੇ ਸਿਉਨੇ ਦੇ ਕਿੰਨੇ ਕੁ ਦੇ ਪੈਣਗੇ ਵੇ?
ਸੋਨਾ ਕੰਮ ਨਹੀਂ ਕਰਦਾ।
ਕਿਆ?
ਸੋਨਾ ਗੋਡਿਆਂ 'ਚ ਕਿੱਥੇ ਕੰਮ ਕਰੂ, ਇੰਨਾ ਵਜਨ ਸੋਨਾ ਕਿੱਥੇ ਚੱਕ ਲੂ?
ਵੇ ਮੇਰੇ ਚ ਕਿਹੜਾ ਬਾਹਲਾ ਵਜਨ ਆ, 95 80 ਕਿਲੋ ਵਜਨ ਆ ਮੇਰੇ ਚ।
ਬਥੇਰਾ ਵਜਨ ਹੈ, ਵਜਨ ਤਾਂ ਤੇਰਾ ਘਟਾ ਦੂੰਗਾ।
ਕੀ ਕਹਿਣਾ ਬੇ?
ਮੈਂ ਤਾਂ ਐਂ ਕਹਿਣਾ ਅੱਜ ਰੋਟੀ ਟਾਈਮ ਨਾਲ ਖਾ ਲਈ।
ਵੇ ਮੈਂ ਤਾਂ ਟਾਈਮ ਨਾਲ ਹੀ ਖਾਨੀ ਹੁੰਨੀ ਆ।
ਗੋਡਿਆਂ ਤੇ ਆਇਓਡੈਕਸ ਤੇਰੇ ਮੈਂ ਲਾ ਦੂੰ।
ਵੇ ਤੂੰ ਕਿਹੜੀ ਆਇਓਡੈਕਸ ਲਾਏਗਾ?
ਗੋਡੇ ਪਹਿਲਾਂ ਪੋਲੇ ਕਰਨੇ ਪੈਂਦੇ ਨੇ, ਗੋਡੇ ਪਾਉਣ ਤੋਂ ਪਹਿਲਾਂ।
ਵੇ ਤੂੰ ਕੀ ਪੋਲੇ ਕਰੇਗਾ, ਡਾਕਟਰ ਕਰੂ ਪੋਲੇ ਦਾ।
ਗੱਲ ਸੁਣ ਲੈ, 2.5 ਲੱਖ ਵਾਲੇ ਪਿੱਤਲ ਦੇ, 2 ਲੱਖ ਵਾਲੇ ਸਟੀਲ ਦੇ, 1.5 ਲੱਖ ਵਾਲੇ ਲੋਹੇ ਦੇ ਤੇ ਲੱਖ ਰੁਪਈਏ ਵਾਲੇ ਦੇਗੀ ਲੋਹੇ ਦੇ।
ਅੱਛਾ। ਵੇ ਰਬੜ ਦੇ ਨਾਲ ਪਵਾ ਲਿਆਈਏ।
ਰਬੜ ਦੇ ਕੱਟਦੇ ਨਹੀਂ ਹੈਗੇ। ਇੱਕ ਡਾਕਟਰ ਸਿੱਧੇ ਆਪਰੇਸ਼ਨ ਦਾ 20,000 ਰੁਪਈਏ ਲੈਂਦਾ। ਜਦੋਂ ਇੱਥੇ ਕਿਸੇ ਦਾ ਬੁੜਾ ਬੁੜਾ ਮਰਿਆ, ਉਹਦੇ ਗੋਡੇ ਵਧੀਆ ਚੱਲਦੇ ਹੋਏ, ਆਪਾਂ ਉਹ ਕੱਢ ਕੇ ਚੱਕ ਲੈ ਚੱਲਾਂਗੇ।
ਅੱਛਾ। ਹਾਂ। ਵੇ ਕਿਸੇ ਦੇ ਪਵਾਏਗਾ ਹੁਣ ਗੋਡੇ?
ਕੁਛ ਨਹੀਂ, ਜਦੋਂ ਕਿਸੇ ਦਾ ਬੁੜਾ ਮਰਿਆ, ਸੰਸਕਾਰ ਕਰਨ ਤੋਂ ਬਾਅਦ ਉਹਦਾ ਗੋਡਾ ਕੱਢ ਲਾਂਗੇ ਆਪਾਂ, ਤੇਰੇ ਪਵਾ ਦਾਂਗੇ, 20,000 ਚ ਕੰਮ ਹੋ ਜੂ।
ਵੇ ਮੈਂ ਦਵਾਈ ਲਿਆਈ ਆ, ਉਹ ਕਹਿੰਦੀ ਹਟ ਜੂਗਾ ਗੋਡਾ।
ਦਵਾਈਆਂ ਦਵੂਈਆਂ ਨਾਲ ਨਹੀਂ ਹਟਦੇ, ਢਿੱਡ ਦਾ ਦੇਖ ਤੇਰਾ 20 ਕੁਇੰਟਲ ਦਾ ਹੈ, ਮੋਟੀ ਹੋ ਗਈ, ਗੋਡੇ ਤੇਰੇ ਪਾ ਦਾਂਗੇ ਆਪਾਂ ਲੱਭ ਕੇ।
ਬਈ ਏਡਾ ਕਿੱਡਾ ਕੁ ਮੋਟਾ ਗਾ ਇਹ।
ਮੈਂ ਕਹਿੰਦਾ ਕੋਈ ਗਾਂ ਗੂੰ ਦੇ ਨਾਲ ਕੱਢ ਕੇ ਪਾ ਦਈਏ, ਕੋਈ ਟੱਠਾ ਟੁੱਠਾ ਇੱਥੇ ਪਿੰਡ 'ਚ।
ਵੀ ਮੇਰੇ ਗਾਂ ਦੇ ਕਿਵੇਂ ਆਉਣਗੇ?
ਕਾਂਗਾ ਹੌੜੀ ਚ ਲੈ ਆਊਂ, ਮੱਝਾਂ ਮੁੱਝਾਂ ਵਾਲਾ ਪਵਾ ਲਾ ਗੋਡੇ, ਨਾਲੇ ਐ ਭੱਜੀ ਫਿਰੇਂਗੀ।
ਵੀ ਬਸ ਤੂੰ ਆਪਦੇ ਪਵਾ ਲਈ, ਤੇਰੇ ਕੋਲ ਤਾਂ ਬਹਿਬਤਾ ਨੇ, ਜਦੋਂ ਕੋਲੇ ਬਹਿ ਜਾਣਾ ਮੇਰੇ ਕੋਲ ਤਾਂ ਬਹਿਬਤਾ ਹੁੰਦਾ।
ਚੱਲ ਚੱਲ ਕੋਈ ਨਾ, ਚੱਲ ਚੰਗਾ ਫਿਰ ਅੱਜ ਮੰਜੇ ਇਕੱਠੀ ਡਾਲਾਂਗੇ।
ਊਂ ਤੂੰ ਊਂ ਫਿਰਦਾ ਰਹਿਣਾ ਕੁੱਤਿਆਂ ਵਾਂਗੂ ਬਾਹਰ।
ਚੰਗਾ
ਟਾਈਮ ਆ ਕੋਈ? ਬੁੜਾ ਤਾਂ ਹੋ ਗਿਆ ਹੁਣ ਤੂੰ।
ਬੁੜਾ ਹੋ ਗਿਆ, ਗੱਲਾਂ ਬਾਤਾਂ ਕਰਾਂਗੇ ਸੌ ਕਬੀਲਦਾਰੀ ਦੀਆਂ, ਰਾਤ ਨੂੰ ਕਰੂੰ ਮੈਂ। ਚੰਗਾ ਰਾਤ ਨੂੰ ਕਰੂੰਗਾ।
ਹੁਣੇ ਕਰ ਲੈ ਮੇਰੇ ਨਾਲ ਤਕਬੀਲਦਾਰੀ। ਰਾਤ ਨੂੰ ਨਹੀਂ ਕਰਨੀਆਂ ਕੁਰਨੀਆਂ ਹੈਗੀਆਂ।
ਭੌਣ ਦੇ ਖੋਰ ਮਾਰੀ ਮਰੀ ਜਾਂਦੀ ਪਈ। ਕਿੱਧਰ ਗਈ ਜਵਾਕ ਜੀ ਅੱਜ?
ਇੱਕ ਤਾਂ ਅੰਦਰ ਗਈ ਆ, ਦਾਲ ਧਰਦੀ ਆ, ਉਹ ਦੂਜੀ ਨੇ ਤਾਂ ਧਰੀ ਨਹੀਂ ਹੋਣੀ, ਫੋੜੇ ਮੂੰਹੀ ਜੀ ਨੇ।
ਹਾਂ ਅੱਛਾ,
ਵੱਡੀ ਆਪਣੀ ਵਧੀਆ ਕੰਮ ਕਰਦੀ ਆ, ਉਹ ਤਾਂ ਹੈ ਨਹੀਂ ਕੰਮ ਦੀ।
ਕਿਹੜੀ ਛੋਟੀ ਕੰਮ ਦੀ ਨਹੀਂ?
ਨਾ।
ਨਹੀਂ ਨਹੀਂ, ਉਹ ਵੀ ਵਿਚਾਰੀ ਸੀੜੀ ਹੈ ਕੋਪਾ। ਚੱਲ ਆਪਾਂ ਇੱਥੇ ਹੀ ਪੈ ਜਾਂਦੇ ਹਾਂ ਮੰਜੇ ਤੇ, ਇੱਧਰ ਨੂੰ ਹੋ ਜਾ, ਤੂੰ ਪੈ ਜਾਣਾ ਮੈਂ ਪੈ।
ਕੀ ਵੇ ਕੋਠਿਆਂ ਤੇ ਗਮਾਂਡੀ ਦੇਖੀ ਜਾਣਗੇ, ਤੂੰ ਹੁਣ ਮੇਰੇ ਨਾਲ ਪਏਗਾ?
ਓਏ ਇੱਧਰ ਨੂੰ ਮੂੰਹ ਕਰਕੇ ਪੈ ਜਾ, ਮੈਂ ਇੱਧਰ ਨੂੰ ਕਰਕੇ ਪੈ ਜਾਣਾ। ਐਂ ਦੱਸ ਕੀ ਹੁੰਦਾ ਹੁੰਦਾ ਹੈ? ਦੱਸ ਹੈਂ। ਆਏ ਆਏ ਹਾਏ, ਆਏ ਹਾਏ, ਓਹੋ ਹੋ ਰੱਬਾ, ਆਏ ਓਏ, ਗੋਡੇ ਪਾਉਣੇ ਪੈਣਗੇ, ਲੱਗੂ ਮੇਰੇ ਸਾਲੇ ਦਾ ਠੇਕਾ ਸਾਰੇ। ਚੱਲ ਚੰਗਾ ਫਿਰ, ਮੈਂ ਤਾਂ ਮਾੜਾ ਜਿਹਾ ਕੰਮ ਜਾ ਕੇ ਆਉਣਾ।
ਵੇ 5 ਮਿੰਟਾਂ 'ਚ ਤੇਰੇ ਕਿਹੜੇ ਕੰਮ ਯਾਦ ਆ ਗਏ?
ਡਾਕਟਰ ਵਾਲਾ ਕੰਮ ਯਾਦ ਆ ਗਿਆ, ਡਾਕਟਰ ਤੋਂ ਟੀਕਾ ਜਿਹਾ ਲਵਾ ਕੇ ਲਿਆਉਣਾ।
ਵੇ ਘੋੜੇ ਵਰਗਾ ਤਾਂ ਹੈਗਾ ਤੂੰ ਚੰਗਾ ਭਲਾ, ਤੇਰੇ ਕਾਹਦਾ ਟੀਕਾ ਲੱਗੂਗਾ ਹੁਣ?
ਅੰਧਰਾਤੇ ਦਾ।
ਹੈਂ?
ਅੰਧਰਾਤੇ ਦਾ।
ਅੰਦਰਾਤਾ ਕੀ ਹੁੰਦਾ?
ਅੰਧਰਾਤਾ ਐ ਹੁੰਦਾ ਹੈ ਵੀ ਦਿਨੇ ਦਿਨੇ ਦੀਂਦਾ, ਰਾਤ ਨੂੰ ਦਿਖਣੋਂ ਹਟ ਜਾਂਦਾ।
ਵੇ ਤੈਨੂੰ ਸਾਰਾ ਕੁਛ ਦੀਂਦਾ, ਤੂੰ ਬਹਿਬਤਾ ਨਾ ਕਰਿਆ ਕਰ।
ਪਕਾਈ ਨਹੀਂ ਮਾਰਦੇ ਹੁੰਦੇ, ਅੰਧਰਾਤੇ ਦਾ ਟੀਕਾ ਲਵਾਉਣਾ ਪੈਂਦਾ, ਮੈਨੂੰ ਜਮੀ ਦਿਖਣੋਂ ਹਟ ਜਾਂਦਾ।
ਚੰਗਾ ਮੇਰੇ ਵੀ ਲਵਾ ਕੇ ਲਿਆ ਇੱਕ ਤੰਦਰਾਤੇ ਦਾ।
ਤੈਨੂੰ ਸਾਰਾ ਕੁਝ ਦੀਂਦਾ, ਮਾਰੀ ਜਾਂਦੀ ਆ ਪਕਾਈ।
ਵੇ ਤੂੰ ਕੋਈ ਚੰਦ ਨਾ ਚਾੜਦੀ, ਅਜੇ ਲਵਾਏਗਾ ਟੀਕੇ?
ਓਏ ਉਹਦੇ ਨਾਲ ਉੱਲੂ ਵਾਲੀ ਅੱਖ ਬਣ ਜਾਂਦੀ ਹੈ ਬੰਦੇ ਦੀ। ਦਿਨੇ ਤਾਂ ਮੈਨੂੰ ਦੀਂਦਾ ਹੈ, ਰਾਤ ਨੂੰ ਦੀਂਦਾ ਨਹੀਂ।
ਉੱਲੂ ਨਾਲੇ।
ਉੱਲੂ ਨੂੰ ਰਾਤ ਨੂੰ ਦੀਂਦਾ ਹੁੰਦਾ, ਉਵੇਂ ਅੱਖ ਬਣ ਜਾਂਦੀ।
ਵੇ ਮੈਂ ਤੈਨੂੰ ਕਹਿਣੀ ਤਾਂ ਹੈਗੀ ਆ ਵੀ ਤੂੰ ਉੱਲੂ ਆ, ਤੂੰ ਉੱਲੂ ਆ।
ਖਸਮ ਮਾਰੀ।
ਮਾਰੀ ਤੂੰ ਮਾਰੀ।
ਚੌੜ ਕਰਦੀ ਮੇਰੇ ਨਾਲ ਸਾਰਾ ਦਿਨ ਤੂੰ।
ਚੌੜ ਕਰਦੀ ਐ ਨਾਲੇ ਹੋਰ, ਤੂੰ ਕੰਮ ਹੀ ਅਜੇ ਕਰਦਾਗਾ।
ਕੰਮ ਹੀ ਇਹੋ ਜਿਹੇ ਕਰਦਾ ਹੈ। ਨਾਲੇ ਭੱਜਿਆ ਫਿਰਿਆ ਕਰੂੰ ਮੈਂ ਤਾਂ ਜਾਨਾ। 800 ਦਾ ਟੀਕਾ ਹੂੰ।
ਇੰਨਾ ਮਹਿੰਗਾ?
80 ਰੁਪਈਆਂ ਦਾ ਹੈ।
ਅੱਛਾ।
ਦੇਖਾ ਨਹੀਂ ਹੈਗਾ ਤਾਂ 800 ਦੀ।
ਸਾਰਾ ਦਿਨ ਘਰੇ ਹੀ ਨਹੀਂ ਵੜਦਾ ਹੈਗਾ, ਪਤਾ ਨਹੀਂ ਕਾਹਦਾ ਅੰਦਰ ਹੱਥਾ, ਮੈਂ ਤਾਂ ਬਿਮਾਰੀ ਪਹਿਲੀ ਵਾਰ ਸੁਣੀ ਹੈ। ਪਤਾ ਨਹੀਂ ਕੋਈ ਗਲਤ ਨਾ ਲਵਾ ਲੇ ਕਿਤੇ, ਊਂ ਹਲਕ ਜੇ ਇੱਥੇ। ਚੱਲ ਨਹੀਂ ਬਣ ਗਈ ਦਾਲ।
ਡਾਕਟਰ ਤਾਂ ਇੱਧਰ ਹੀ ਤੁਰਿਆ ਨਾ। ਹੋਰ ਕਿਵੇਂ ਆ ਡਾਕਟਰ? ਹਾਂ।
ਵਧੀਆ ਵਧੀਆ ਬਾਬਾ ਜੀ, ਹੋਰ ਠੀਕ ਹੋ?
ਉਹ ਵਧੀਆ ਵਧੀਆ, ਮੈਂ ਤਾਂ ਦੁਕਾਨ ਤੇ ਹੀ ਆਉਂਦਾ ਸੀ ਤੇਰੇ ਕੋਲੇ।
ਮੇਰੇ ਕੋਲੇ ਆਉਂਦੇ ਸੀ?
ਹਾਂ।
ਕੀ ਗੱਲ ਹੋ ਗਈ, ਠੀਕ ਤਾਂ ਹੈ ਸਭ?
ਓਏ ਉਹੀ ਟੀਕਾ ਜਿਹਾ ਲਵਾਉਣ ਆਉਂਦਾ ਸੀ।
ਅੱਛਾ ਅੱਛਾ, ਬਾਲੇ ਸ਼ਰਾਰਤੀ ਹੋ ਤੁਸੀਂ ਵੀ ਹਨਾ, ਟਲਦੇ ਨਹੀਂ ਜਮਾ।
ਓਏ ਬੁੜੀ ਅੱਜ ਮਸਾਂ ਕਿਹਾ ਸੀ ਵੀ ਇਕੱਠੇ ਪਵਾਂਗੇ।
ਅੱਛਾ, ਅੱਜ ਦੀ ਰਾਏ ਬਣਾਈ ਬੈਠੇ ਹੋ ਹੈ?
ਹਾਂ।
ਅੱਜ ਤਾਂ ਫਿਰ ਤੁਹਾਡਾ ਇਹ ਕੰਮ ਬਣ ਨਹੀਂ ਸਕਦਾ ਬਾਬਾ ਜੀ।
ਕਿਉਂ ਓਏ, ਕੀ ਗੱਲ ਹੈ?
ਦਵਾਈ ਮੁੱਕੀ ਪਈ ਐ।
ਓਹੋ ਯਾਰ, ਕੋਈ ਹੋਰ ਲਾ ਦੇ।
ਟੀਕੇ ਵਾਲੀ ਗੱਲ ਨਹੀਂ ਬਣਦੀ, ਦੇਣ ਨੂੰ ਤਾਂ ਮੈਂ ਤੁਹਾਨੂੰ ਗੋਲੀ ਵੀ ਦੇ ਦੂੰਗਾ, 5 ਮਿੰਟਾਂ 'ਚ ਫੁੱਸ ਹੋ ਜਾਓਗੇ, ਪਰ ਮੈਂ ਨਹੀਂ ਚਾਹੁੰਦਾ ਵੀ ਤੁਹਾਡੀ ਬੇਇੱਜ਼ਤੀ ਹੋਵੇ, ਪੁਰਾਣੇ ਖਿਡਾਰੀ ਹੋ। ਆ ਚੱਕਰ ਹੈ।
ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਹਾਂ, ਦਿਲ ਛੋਟਾ ਨਾ ਕਰੋ, ਦਵਾਈ ਆਪਣੇ ਕੋਲੇ 15-20 ਦਿਨ ਤੱਕ ਦੁਬਾਰੇ ਆ ਜਾਊਗੀ।
ਕਦੋਂ ਕੁ ਤੱਕ ਆ ਜੂ ਫਿਰ? ਬਾਹਲੇ ਦਿਨ ਨੇ, ਛੇਤੀ ਮੰਗਾ ਲੈ।
ਮੰਗੀ ਵਾਲੀ ਆ, ਐਡੀ ਜ਼ਿਆਦੇ ਮੰਗ ਆ, ਬੁੜੇ ਸਾਰੇ ਖਤਮ ਹੋਏ ਪਏ ਆ, ਸਾਰੇ ਪਿੰਡ ਦੇ ਬੁੜੇ ਖਤਮ ਹੋਏ ਪਏ ਆ। ਹੋਰ ਮੰਗ ਬਹੁਤ ਜ਼ਿਆਦੇ ਆ ਬਾਬਾ ਜੀ ਉਹਦੀ।
ਭੈਣ ਦਾ ਊਂ
ਬੁੜੇ ਤਾਂ ਬੁੜੇ, ਨੌਜਵਾਨ ਲਵਾਈ ਜਾਂਦੇ ਆ ਉਹ ਟੀਕੇ ਮੇਰੇ ਤੋਂ।
ਕਿਤੇ ਊਂ ਨਾ ਕੰਪਨੀ ਬੰਦ ਹੋ ਜੀ।
ਤੁਹਾਡੇ ਵਾਸਤੇ ਤਾਂ ਮੈਂ ਸਟਾਕ ਬਚਾ ਕੇ ਰੱਖੂੰਗਾ।
ਬਸ ਠੀਕ ਹੈ, ਚੱਲ ਫਿਰ ਮੈਂ ਤਾਂ ਤੇਰੇ ਕੋਲ ਹੀ ਜਾਂਦਾ ਸੀ, ਐਂ ਮੁੜ ਚੱਲਦੇ ਆ ਜਾ ਫਿਰ।
ਮੈਂ ਤਾਂ ਇੱਧਰ ਕੋਈ ਮਰੀਜ਼ ਦੇਖ ਕੇ ਆਉਣਾ, ਤੁਸੀਂ ਮੇਰੇ ਨਾਲ ਕੀ ਕਰੋਗੇ?
ਮੈਂ ਆਪਦੇ ਘਰੇ ਮੁੜ ਜੂ।
ਚਲੋ ਆਜੋ ਫਿਰ, ਆਜੋ ਆਜੋ ਆਜੋ।
ਆ ਜਾ। ਠੰਡ ਠੰਡ ਤੂੰ ਵੀ ਬਾਹਲੀ ਮੰਨਦਾ ਡਾਕਟਰ, ਖਾਇਆ ਕਰ ਕੋਈ।
ਨਾ ਨਾ, ਕੋਈ ਗੱਲ ਨਹੀਂ।
ਹਾਂ।
ਤੁਹਾਡੇ ਵਾਲੀਆਂ ਖੁਰਾਕਾਂ ਕਿੱਥੇ ਰਹੀਆਂ ਨੇ ਹੁਣ।
ਹਾਂ, ਚੱਲ ਕੋਈ ਗੱਲ ਨੀ।
ਅੱਜ ਛੇਤੀ ਚੱਲ ਗਏ, ਬੁੜੀ ਨੂੰ ਵੀ ਦੱਸ ਹੀ ਜਾਂਦੇ ਆਪਾਂ।
ਹਾਂ, ਫਿਰ ਦੱਸਣਾ ਤਾਂ ਪਊ, ਫਿਰ ਇਹ ਬੋਲੂਗੀ।
ਨੀ ਮਾਂ।
ਚਦਾਕੜ।
ਅਸੀਂ ਮਾੜਾ ਜਿਹਾ ਇੱਥੇ ਜਾਏ ਅੱਡੇ ਤੇ।
ਘਰੇ ਵੀ ਪੈਰ ਲਾ ਲੈ, ਹੁਣ ਕਿੱਧਰ ਨਿਕਲਦੀ ਹੋ ਲਾ ਕੇ ਸੁਰਖਾ?
ਮੈਂ ਇਹਨੂੰ ਖਵਾ ਲਿਆ ਮਾੜਾ ਜਿਹਾ, ਗੋਲ ਗੱਪੇ ਵਾਲੇ ਕਹੀ ਜਾਂਦੀ ਹੈ।
ਇਹ ਨਹੀਂ ਰੱਜਦੀ ਹੈਗੀ, ਕੀ ਨਹੀਂ ਤੇਰੇ ਜੀਭ ਮੂਤਦੀ ਰਹਿੰਦੀ ਹੈ ਸਾਰਾ ਦਿਨ।
ਨਹੀਂ ਤੂੰ ਬਾਹਲੀ ਨਾ ਬੋਲਿਆ ਕਰ ਮਾਸੀ ਕੇ, ਐਂ ਕੀ ਕਰਦੀ ਹੁੰਨੀ ਤੂੰ?
ਹੋਰ ਐਂ ਜੇ ਨਾ ਕਰ, ਗੁੱਸਾ ਕਰਦੀ ਗੱਲਾਂ ਦਾ ਸਾਡੇ ਨਾਲ।
ਹਾਂ, ਅਸੀਂ ਵੀ ਤੇਰੀਆਂ ਧੀਆਂ ਹੀ ਆ।
ਰੋਟੀਆਂ ਪਕਾ ਲਓ, ਰੋਟੀਆਂ ਖਾ ਲਿਓ, ਰੋਟੀਆਂ ਨਾਲ ਢਿੱਡ ਭਰੂ ਪੁੱਤ।
ਕੁਛ ਨਹੀਂ ਹੁੰਦਾ, ਅਸੀਂ ਤਾਂ ਗੋਲ ਗੱਪੇ ਖਾ ਕੇ।
ਰੋਟੀ ਤਾਂ ਆ ਕੇ ਪਕਾ ਦਾਂਗੇ ਮੰਮੀ, ਬਾਹਲਾ ਮੰਗਣ ਨਾ ਲੱਗਿਆ ਕਰ, ਤੈਨੂੰ ਨੀ ਪਤਾ ਇਹੋ ਜਿਹੀ ਆ।
ਕੌਣ ਹੈ ਇਹ ਜੀ?
ਜੱਸ।
100 ਗੁਣੇ ਵਧੀਆ ਤੇਰੇ ਨਾਲ ਉਹ, ਕੰਨ ਨਾ ਭਰ ਮੇਰੇ।
ਜਿੱਦੇ ਤੈਨੂੰ ਸਬੂਤ ਦਿਖਾਤੇ ਉਤੋਂ ਮੰਨ ਜਾਏਗੀ?
ਹਾਂ, ਮੰਨ ਜੂਗੀ।
ਹਾਂ, ਰੋਟੀਆਂ ਨਹੀਂ ਦੇਣੀਆਂ ਉਹਨੇ ਤੈਨੂੰ।
ਉਹੀ ਦੇਊਗੀ ਪੁੱਤ ਰੋਟੀ, ਆ ਨਹੀਂ ਦੇਣਾ।
ਤੂੰ ਲਾ ਲਾ ਸ਼ਰਤ, ਤੈਨੂੰ ਸਬੂਤ ਦਿਖਾਵਾਂਗੇ ਅਸੀਂ।
ਹਾਂ, ਦਿਖਾ ਦਿਓ, ਦਿਖਾ ਦਿਓ, ਲਾਓ ਸ਼ਰਤ।
ਸੁੱਖੀ ਸਮਝਾ ਥੋੜਾ।
ਲੈ ਲੱਗ ਗਈ ਤੇਰੀ ਮੇਰੀ।
ਲੱਗ ਗਈ।
ਹਾਂ।
ਅਸੀਂ ਆ ਗਏ, ਜੇ ਤੇ ਤੂੰ ਖਾਣਾ ਕੁਛ ਤੂੰ ਦੱਸ ਦੇ, ਤੈਨੂੰ ਲਿਆ ਦਾਂਗੇ।
ਮੈਂ ਨਹੀਂ ਖਾਂਦੀ, ਮੇਰੇ ਦੰਦ ਦੁਖਦੇ ਆ।
ਕਿਉਂ?
ਜਾੜਾਂ ਬੁੜੀਆਂ ਹੋ ਗਈਆਂ।
ਦੰਦ ਹੋਣ ਦਾ ਦੁਖਣ ਆ ਜਾ ਚੱਲ ਗਏ।
ਚੱਲ ਚੰਗਾ ਫਿਰ, ਅਸੀਂ ਧਿਆਨ ਰੱਖੀ ਘਰ ਦਾ, ਆ ਗਈਆਂ ਬਸ।
ਲੈ ਬੈਤਲਾਂ ਇਹ ਨਹੀਂ ਖੜਦੀਆਂ ਘਰੇ, ਰੋਟੀਆਂ ਨੂੰ ਹੁਕਮ ਲਾ ਗਈਆਂ, ਰੋਟੀਆਂ ਪਕਾ ਲਿਓ।
ਚੰਗਾ, ਸਾਡੇ ਵਾਲੇ ਖਾਇਓ ਗੁਲਗੁਲੇ।
ਆ ਮੰਮੀ ਨੂੰ ਪਤਾ ਨਹੀਂ ਕੀ ਕਹੀ ਜਾਂਦੀਆਂ ਇਹ, ਪੁੱਛਦੀ ਆ ਜਾ ਕੇ। ਨਹੀਂ ਮੰਮੀ।
ਹਾਂ।
ਉਹ ਕੀ ਕਹਿੰਦੀਆਂ ਸੀ ਤੈਨੂੰ?
ਕੀ ਕਹਿਣਾ ਬੈਤਲਾਂ ਨੇ ਮੈਨੂੰ, ਡੱਕਾ ਤੋੜਨਾ ਨਹੀਂ, ਹੁਣ ਇੱਧਰ ਨਿਕਲ ਗਈਆਂ ਬਾਜ਼ਾਰ ਕਣੀ।
ਉਦੋਂ ਤੈਨੂੰ ਤਾਂ ਐ ਤੇ ਕੁੱਟ ਕੇ ਸਿੱਟ ਗਈਆਂ, ਹੁਣ ਤੂੰ ਉਹਦੇ ਨਾਲ ਲੱਗੀ ਖੜੀ ਸੀ, ਢੂੰਗਾ ਨਾਲ ਢੂੰਗਾ ਖੜਾਈ ਜਾਂਦੀ ਸੀ।
ਕੋਲੇ ਆ ਕੇ ਬਹਿ ਗਈਆਂ ਪੁੱਤ, ਮੈਂ ਕੀ ਕਰਾਂ ਹੁਣ? ਮੈਂ ਲੜਦੀ ਉਹਨਾਂ ਨਾਲ ਬਿੰਦੇ ਬਿੰਦੇ ਸੋਹਣੀ ਲੱਗਦੀ ਆ? ਜੇ ਉਹਨਾਂ ਨਾਲ ਹੁਣੇ ਮੈਂ ਕੁੱਤੇ ਖਾਣੀ ਕਰ ਲਈ, ਅੱਡ ਹੋ ਗਿਆ, ਲੋਕ ਕੀ ਗੱਲਾਂ ਕਰਨਗੇ ਪੁੱਤ?
ਤੇ ਲੋਕਾਂ ਨੂੰ ਉਦੋਂ ਨਹੀਂ ਦਿਖਦਾ ਸੀ ਜੇ ਤੈਨੂੰ ਕੁੱਟ ਕੇ ਗਈਆਂ ਸੀ?
ਹੁਣ ਦੱਸ ਮੈਂ ਕੀ ਉਹਨੂੰ ਗੋਲੀ ਮਾਰਾਂ ਹੁਣ ਕੋਈ?
ਹਾਂ।
ਆ ਕੇ ਚੁੰਬੜ ਕੇ ਬਹਿ ਗਈ ਇੱਥੇ, ਮਿੱਠੀਆਂ ਜਿਹੀਆਂ ਮਾਰਦੀ, ਤੇਰੇ ਵਾਰੀ ਕਹਿੰਦੀ ਸੀ।
ਚੁੰਬੜ ਕੇ ਬਹਿ ਗਈ। ਤੂੰ ਉਹਦੀਆਂ ਬਾਲੀਆਂ ਮਿੱਠੀਆਂ ਚ ਨਾ ਆਈ।
ਮੈਂ ਉਹਦੀਆਂ ਗੱਲਾਂ ਚ ਆਉਣ ਵਾਲੀ ਆਂ?
ਹਾਂ, ਜੇ ਦੇਖ ਲਾ ਹੁਣ ਫਿਰ ਮੈਂ ਇੱਥੋਂ ਵੀ ਹੱਥ ਧੋ ਕੇ ਬਹਿ ਜਾਏਗੀ ਜੇ ਉਹਨੂੰ ਬੁਲਾਇਆ ਤਾਂ।
ਨਾ ਪੁੱਤ, ਤੂੰ ਤਾਂ ਕਿੰਨੀ ਸਿਆਣੀ ਆ।
ਹੂੰ।
ਹਜੇ ਤੇਰੇ ਬਾਰੇ ਬੋਲੇ, ਉਹ ਆਏ ਆ ਉਹ ਆਏ, ਮੈਂ ਕੋਈ ਸਬੂਤ ਦਿਖਾਓ।
ਅੱਛਾ।
ਹਾਂ।
ਉਹ ਤਾਂ ਐ ਚਾਹੁੰਦੀ ਐ ਵੀ ਇਹਨਾਂ ਦੀ ਵੀ ਫਿੱਕ ਪੈ ਜੇ ਦੋਨਾਂ ਦੀ।
ਹਾਂ।
ਸੱਸ ਨੂੰਹ ਦੀ।
ਆਪਾਂ ਤਾਂ ਕੋਈ ਨਹੀਂ ਲੜਦੀਆਂ ਹੈਗੀਆਂ।
ਉਹਨੂੰ ਐ ਵੀ ਮੇਰਾ ਸਿੱਕਾ ਬੋਲੇ ਇੱਥੇ।
ਜਾਂਦੀ ਹੋਈ ਕਹੇਗੀ ਰੋਟੀ ਪਕਾ ਲਿਓ।
ਕੋਈ ਨਹੀਂ ਰੋਟੀ ਰੂਟੀ ਪਕਾਉਣੀ ਆਪਾਂ ਤਾਂ, ਮੈਂ ਤੇਰੀਆਂ ਪਕਾ ਲੂੰ, ਮੇਰੀਆਂ ਪਕਾ ਲੂੰਗੀ ਤੇ ਬਾਪੂ ਜੀ ਦੀਆਂ ਪਕਾ ਦੂੰਗੀ।
ਹਾਂ, ਹੁਣ ਜੇ ਆਈਆਂ ਕਹਿ ਦਾਂਗੇ ਡੱਫ ਕੇ ਤਾਂ ਆਈਓ ਤੁਸੀਂ ਬਾਹਰ ਆ।
ਬਸ। ਬਸ ਕੁਛ ਨਹੀਂ ਦੇਣਾ ਹੈਗਾ। ਤੂੰ ਵੀ ਬਾਲੀਆਂ ਮਿੱਠੀਆਂ ਜਿਹੀ ਨਾ ਮਾਰਿਆ ਕਰ ਉਹਨੂੰ।
ਮੈਂ ਤਾਂ ਕੋਈ ਨਹੀਂ ਮਾਰਦੀ ਮਿੱਠੀਆਂ ਪੁੱਤ।
ਹਾਂ, ਚੁੱਪ ਕਰਕੇ ਅੰਦਰ ਵੜ ਕੇ ਪੈ ਜੀ ਹੁਣ।
ਚੰਗਾ, ਅੰਦਰ ਮੈਂ ਤਾਂ ਖੇਸ ਲੈ ਕੇ ਪੈ ਜੂ ਉੱਤੇ।
ਹਾਂ ਹਾਂ, ਬਸ ਕੇਸ ਲੈ ਕੇ ਪੈ ਜੀ, ਕਹਿ ਦੀ ਮੈਂ ਕਹਿ ਦੂੰਗੀ ਸੌਂ ਗਈ ਬੀਬੀ ਤਾਂ।
ਖਬਰਾਂ ਦੇਖ ਲੈ, ਘਰੇ ਮੈਂ ਆਖਿਆ ਰੋਟੀ ਪਕਾ ਲਓ, ਰੋਟੀ ਨਾਲ ਢਿੱਡ ਭਰੂਗਾ, ਰੋਟੀ ਨਾਲ ਢਿੱਡ ਭਰੂਗਾ।
ਹੂੰ। ਅੱਛਾ।
ਬੈਤਲਾ ਰੋਟੀ ਤਾਂ ਲੱਗੀਆਂ ਨਹੀਂ ਹੈਗੀਆਂ, ਇੱਧਰ ਨਿਕਲ ਗਈਆਂ। ਸਮੋਸਿਆਂ ਨਾਲ ਢਿੱਡ ਭਰਦੇ ਕਦੇ?
ਇਹ ਨਾ ਸਾਰਾ ਦਿਨ ਹੀ ਢਿੱਡ ਭਰ ਇਹਨਾਂ ਦਾ, ਅੱਲਾ ਦੋਸ ਕਰ ਦੀਆਂ, ਬੰਦੇ ਦੇਖਦੀਆਂ ਇਹ ਗਲੀਆਂ 'ਚ।
ਮੈਨੂੰ ਪਹਿਲਾਂ ਹੀ ਪਤਾ ਉਹ ਕੀ ਦੱਸਦੀ ਆ ਪੁੱਤ, ਮੈਂ ਨਿਆਣੀ ਨਹੀਂ ਹੈਗੀ, ਮੈਨੂੰ ਸਾਰਾ ਪਤਾ ਉਹ ਗੱਲ ਬਾਰੇ।
ਹੂੰ। ਇਹ ਦੇਖਦੀ ਹੈ ਪਿੰਡ 'ਚ ਬੰਦੇ ਲੁਸ ਲੁਸ ਕਰਦੀਆਂ, ਕਿਤੇ ਇੱਧਰ ਲੰਘ ਗਈਆਂ, ਕਿਤੇ ਇੱਧਰ ਲੰਘ ਗਈਆਂ।
ਪਿੰਡ ਦਾ ਬੰਦਾ ਨਾ ਕਰਨੀ, ਬਾਹਰਲੇ ਨਾਲ ਕਰ ਲੈਣ, ਭੱਜ ਜਾਣ।
ਹੂੰ।
ਬਾਹਰਲੇ ਨਾਲ ਭੱਜ ਜਾਣ, ਆਪਾਂ ਕਿਹੜਾ ਰੋਕਦੇ ਇਹਨਾਂ ਨੂੰ?
ਨਹੀਂ, ਆਪਾਂ ਨੂੰ ਤਾਂ ਆਹੀ ਮਸਰ ਉੱਡੀ ਲੱਗੀ ਹੋਈ ਸੀ। ਆਹ ਉਤਰੀ ਹੋਰ ਆ ਗਈ।
ਹਾਂ, ਇੱਕ ਆਹ ਹੋਰ ਆ ਗਈ। ਹਾਂ, ਫੱਟੀ ਜੀ।
ਇਹ ਉਤਰੀ ਹੋਰ ਆ ਗਈ ਤਪਾਉਣ ਨੂੰ।
ਹੈ ਹੈ ਜਮਾ ਫੱਟੀ ਜੀ, ਨਖਰੇ ਐ ਕਰੂ ਜਿਵੇਂ ਬੜੀ ਸੋਹਣੀ ਹੁੰਦੀ ਹੈ।
ਮੈਨੂੰ ਲੱਗਦਾ ਉਹਨੂੰ ਸੁੱਕੜਾ ਜਿਹਾ ਲੱਗਿਆ ਪਿਆ ਨਾ।
ਹਾਂ, ਖਾਂਦੀਆਂ ਨਹੀਂ ਪੁੱਤ, ਭੁੱਖੇ ਘਰੋਂ ਨੇ ਜਮਾ, ਖਾਂਦੀਆਂ ਨਹੀਂ ਪੀਂਦੀਆਂ ਨਹੀਂ ਕੁਛ।
ਅੱਛਾ, ਬਾਹਲੀ ਓ ਸੁੱਕੀ ਪਈ ਆ ਭੈਣੇ, ਨਜਾਇਜ਼ ਹੀ।
ਹੂੰ, ਚਿੱਤੜ ਨਹੀਂ ਚੁੱਤੜ ਨਹੀਂ, ਦੇਖ ਕਿਵੇਂ ਤੁਰਦੀ ਹੈ ਲੱਤ ਮਾਰ।
ਚੱਲ ਆਪਾਂ ਕੀ ਲੈਣਾ, ਆਪਾਂ ਕਿ ਚੁਗਲੀਆਂ ਕੀਤੀਆਂ ਉਹਦੀਆਂ।
ਹੂੰ,
ਹੈਂ। ਚੱਲ।
ਚੱਲ ਠੀਕ ਆ ਪੁੱਤ।
ਹਾਂ, ਰੋਟੀ ਰੂਟੀ ਬਣਾ ਕੇ ਮੈਂ ਤੈਨੂੰ ਬੋਲ ਮਾਰੂੰਗੀ, ਅੰਦਰ ਬਹਿ ਕੇ ਖਾ ਲਈ ਚੁੱਪ ਕਰਕੇ।
ਹਾਂ ਮਾਰ। ਕਾਹਦੀ ਬਣਾਏਗੀ ਦਾਲ ਪੁੱਤ?
ਬਣਾਉਣ ਲੱਗੀ ਕਿ ਟਿੰਡੇ ਬਣਾਉਣ ਲੱਗੀ?
ਟਿੰਡੇ ਪੁੱਤ।
ਹਾਂ, ਬਸ ਅੰਦਰ ਬਹਿ ਕੇ ਖਾ ਲਈ ਚੁੱਪ ਕਰਕੇ, ਰੌਲਾ ਨਹੀਂ ਪਾਉਣਾ।
ਠੀਕ ਆ ਪੁੱਤ, ਬੈਂਗਣ ਬਣਾ ਲਾ ਕੇ ਦੇ।
ਹਾਂ, ਬੈਂਗਣ ਦਾ ਭੜਥਾ ਬਣਾਉਂਗੀ ਮੰਮੀ ਮੈਂ।
ਬੈਂਗਣ ਦਾ ਮੈਨੂੰ ਬੜਾ ਵਧੀਆ ਲੱਗਦਾ।
ਹੈ ਦੀਦੀ?
ਹਾਂ।
ਨਹੀਂ, ਤੁਹਾਡੇ ਪਿੰਡ ਦੀਆਂ ਗਲੀਆਂ ਕਿੰਨੀਆਂ ਚੌੜੀਆਂ ਚੌੜੀਆਂ ਨੇ।
ਤੇ ਹੋਰ।
ਨਹੀਂ, ਸ਼ਹਿਰਾਂ 'ਚ ਤਾਂ ਪੌਂ ਪੌਂ ਟੀ ਟੀ ਨਹੀਂ ਬਹੁਤ ਹੁੰਦੀ ਆ।
ਬਾਹਲੀ ਹੁੰਦੀ ਆ। ਨਹੀਂ, ਮੱਘਰ ਬੱਖੀ ਪਾੜ ਦੇਖਦੀ ਹੁੰਦੀ ਆ ਤੂੰ?
ਹੂੰ। ਨਹੀਂ, ਉਹੀ ਜਿਹੜਾ ਗੰਦ ਜਿਹਾ ਪਾਉਂਦੇ ਆ।
ਹਾਂ, ਇਹ ਉਹਦੀਆਂ ਦੁਕਾਨਾਂ ਨੇ ਇਹ।
ਨਹੀਂ ਭੈਣੇ, ਤਾਂ ਬਾਲੇ ਲੁੱਚੇ ਨੇਗੇ।
ਪਤਾ ਕਿੰਨਾ ਵਧੀਆ ਗਾ, ਕਦੇ ਕਿਸੇ ਨੂੰ ਗਹਾਰੇ ਚ ਵਾੜ ਲਿਆ, ਕਦੇ ਕਿਤੇ ਵਾੜ ਲਿਆ, ਬਾਹਲੇ ਨਿਆਰੇ ਹੁੰਦੇ ਦੇਖਣ ਚ।
ਹੂੰ, ਲੁੱਚੀ ਬੇਵਾ।
ਆ ਜਾ, ਆ ਸਾਡੇ ਪਿੰਡ ਦਾ ਬਿਊਟੀ ਪਾਰਲਰ ਹੈ।
ਆਹਾਂ।
ਹਾਂ, ਕਿ ਜੇ ਵਾਲ ਸਟੇਟ ਕਰਾਉਣੇ ਹੋਣੇ ਇੱਥੋਂ ਕਰਾਣੀ, ਮੈਂ ਵੀ ਇੱਥੇ ਹੀ ਕਰਾਉਂਗੀ।
ਨਹੀਂ, ਵੈਕਸ ਕਰਾ ਕੇ ਜਾਊਂਗੀ।
ਕੋਈ ਨੀ, ਕਰਾ ਲਈ।
ਹੂੰ।
ਮੈਂ ਪੁੱਤ ਉੱਥੇ ਜਾ ਕੇ ਆਉਣੀ ਹੈਗੀ, ਗੋਲ ਗੱਪੇ ਖਵਾ ਕੇ ਲਿਆਉਣੀ ਹੈਗੀ।
ਮੈਨੂੰ ਵੀ ਖਵਾ ਲਿਆ।
ਤੂੰ ਕੀ ਕਰੇਂਗਾ ਉੱਥੇ? ਸੜਕ ਵਾਲੀ ਵਗਦੀ ਹੈ, ਕਿਸੇ ਪਾਸੇ ਥੱਲੇ ਨਾ ਜੀ, ਡਰ ਲੱਗਦਾ ਮੈਨੂੰ ਤਾਂ, ਮੁੜ ਕੇ ਲਾਂਬਾ ਹੱਥ ਆਜੂ ਮੇਰੇ।
ਤੈਨੂੰ ਤਾਂ ਉਹੀ ਡਰ ਲੱਗਦਾ, ਚਾਚਾ ਪੈਂਦੇ ਚ ਮੇਰਾ।
ਕੋਈ ਨਹੀਂ, ਮੈਂ ਤੈਨੂੰ ਇੱਥੇ ਹੀ ਲਿਆ ਦੂੰਗੀ ਖਵਾ ਕੇ।
ਹਾਂ।
ਠੀਕ ਹੈ, ਤੈਨੂੰ ਉਹ 'ਚ ਅਸੀਂ ਪਵਾ ਕੇ ਲਿਆਵਾਂਗੇ ਕਹੀਂ ਪੈਕ ਕਰ ਦੇ।
ਨਹੀਂ ਲੈ ਚੱਲ।
ਨਹੀਂ ਨਹੀਂ, ਜਵਾਕਾਂ ਦਾ ਲੋਟ ਨਹੀਂ ਆਉਂਦਾ ਨਾਲ ਭੈਣੇ, ਮੈਨੂੰ ਤਾਂ ਡਰ ਲੱਗਦਾ ਗਾ।
ਮੈਂ ਫੈੜ ਮਾਰੂ।
ਦੇਖੀ ਵੇ ਕਿਤੇ ਗੋਲੀਆਂ ਛੱਡਦੀ ਆ ਜਾਣਾ ਛੇਤੀ ਛੇਤੀ, ਵਾਲਾ ਟਾਈਮ ਵਾਲਾ ਆਉਣੀ ਆ।
ਹਾਏ, ਤੁਰ ਤੇ ਜਾਨੀ ਹੁਣ।
ਆ ਸਾਡੀ ਆਟਾ ਚੱਕੀ ਆ ਗਈ ਸਾਡੇ ਪਿੰਡ ਦੀ।
ਅੱਛਾ, ਕੀ ਨਹੀਂ, ਸ਼ਹਿਰਾਂ 'ਚ ਤਾਂ ਹੁਣ ਰਹੀ ਨਹੀਂ ਇਹ ਚੀਜ਼ਾਂ।
ਹਾਂ। ਹੈ?
ਆਹ ਚੀਜ਼ਾਂ ਰਹੀਆਂ ਨਹੀਂ ਸ਼ਹਿਰਾਂ 'ਚ ਹੁਣ।
ਤੇ ਹੋਰ ਆਟਾ ਕਾਹਤੇ ਪੀਂਦੀ ਆ?
ਮਸ਼ੀਨਾਂ ਆ ਗਈਆਂ।
ਹਾਂ, ਇਹ ਤਾਂ ਗੱਲ ਹੈਗੀ ਆ।
ਹਾਂ।
ਤੇ ਕੀ ਬਲਦ ਨਾ ਮਾਰੇ ਕਿਤੇ।
ਨਹੀਂ ਮਾਰਦਾ।
ਆ ਸਾਡੇ ਨਾ ਜਿਹੜਾ ਹੋਈ ਹੈਗਾ, ਜਿਹੜੇ ਵੀਡੀਓ ਬਣਾਉਂਦੇ ਨੇ।
ਹੂੰ। ਅੱਛਾ।
ਹਾਂ, ਉਹਦਾ ਚੌਕ ਵੀ ਆਊਗਾ ਬੱਖੀ ਪਾੜ।
ਅੱਛਾ, ਕੀ?
ਉਹ ਵੀ ਦਿਖਾਉਂਗੀ ਮੈਂ ਤੈਨੂੰ।
ਦਿਖਾ ਚੱਲ।
ਬਾਹਲੀਆਂ ਚੀਜ਼ਾਂ ਸਾਡੇ ਪਿੰਡ 'ਚ ਦੇਖਣ ਨੂੰ।
ਹੂੰ।
ਹੋਰ
ਅੱਛਾ।
ਸਾਰਾ ਕੁਝ ਦਿਖਾ ਦੂੰਗੀ, ਟੈਨਸ਼ਨ ਨਾ ਮੰਨ ਤੂੰ। ਹਾਏ ਹਾਏ, ਆ ਗਏ ਬੱਖੀ ਪਾੜ ਚੌਂਕ ਹੈ।
ਅੱਛਾ, ਆ ਹੈ। ਨਹੀਂ, ਕਿੱਡੀ ਪੈਪ ਕੱਢੀ ਇਹਨਾਂ ਪੁੱਤਿਆਂ ਨੇ।
ਹਾਂ, ਆ ਵਾ। ਇਹ ਉਸ ਨੇ ਲਵਾਈਆਂ ਲਾਈਟਾਂ ਇੱਥੇ।
ਅੱਛਾ, ਕੀ?
ਹਾਂ।
ਚਲੋ ਵਧੀਆ।
ਬਾਹਲਾ ਕੁਛ ਹੈ ਦੇਖਣ ਨੂੰ ਸਾਡੇ ਪਿੰਡ 'ਚ ਤਾਂ।
ਹੂੰ।
ਥੋੜੀ ਜਿਹੀ ਚੁੰਨੀ ਢਾਹ ਸਿਰ ਢੱਕ ਲਾ, ਅਗਲਾ ਕੀ ਕਹੂਗਾ, ਬੁਰੀਆਂ ਲੱਗਦੀਆਂ।
ਹਾਂ, ਮੈਂ ਨਹੀਂ ਟੱਕਦੀ, ਮੈਂ ਤਾਂ ਸ਼ਹਿਰ ਦੀ ਹਾਂ।
ਤੇ ਸ਼ਹਿਰ ਦੀ ਮੈਂ ਆ ਭੈਣ, ਜਿਹੇ ਜਿਹਾ ਕਹਿੰਦਾ ਹੁੰਦਾ, ਜਿਹੇ ਜਿਹਾ ਦੇਸ ਉਹੋ ਜਿਹਾ ਭੇਸ ਬਣਾਉਣਾ ਪੈਂਦਾ ਹੈ।
ਮੈਂ ਨਹੀਂ ਬਣਾਉਂਦੀ।
ਪਿੰਡ ਦੇ ਹੋਰ ਹਿਸਾਬ ਹੈ, ਆਪਣੇ ਤੇ ਪਿੰਡ ਤੇ ਹੋਰ ਹਿਸਾਬ ਨੇ।
ਮੇਰੇ ਤਾਂ ਕੁੜਤੀਆਂ ਵੀ ਉੱਚੀਆਂ ਨੇ।
ਹੈਂ?
ਮੈਂ ਤਾਂ ਕੁੜਤੀ ਵਿੱਚ ਹੀ ਪਾਉਣੀ ਆ।
ਹੋਰ ਸਾਰਾ ਕੁ ਕਾਠੀ ਦਿਖਾਈ ਜਾਨੀ ਹੈ। ਆ ਜਾ ਛੇਤੀ ਛੇਤੀ ਪੈਰ ਪੜ। ਸਤਿ ਸ਼੍ਰੀ ਅਕਾਲ ਬਈ।
ਸਤਿ ਸ਼੍ਰੀ ਅਕਾਲ ਜੀ।
ਬਈ ਗੋਲ ਗੱਪੇ ਖਾਣੇ ਸੀਗੇ।
ਗੋਲ ਗੱਪੇ ਤਾਂ ਜੀ ਬਣਾਉਣੋਂ ਹਟ ਗਏ ਠੰਡ ਕਰਕੇ ਹੁਣ।
ਹਾਏ, ਹੁਣ ਕੁਲਚਾ ਨਹੀਂ ਖਾਣਾਗਾ।
ਕੁਲਚਾ ਖਾ ਲਓ ਜੀ। ਕੁਲਚਾ ਖਾ ਲਓ, ਵਧੀਆ ਬਣਾਵਾਂਗੇ।
ਹੂੰ।
ਕੁਲਚਾ ਨਹੀਂ ਖਾਣਾ।
ਪਿੰਡਾਂ ਵਾਲੇ ਆਲੂ ਨਹੀਂ ਵਧੀਆ ਹੁੰਦੇ, ਆ ਜਾਓ ਉੱਥੇ ਚੱਲਦੇ ਹਾਂ।
ਚੱਲ ਫਿਰ।
ਵਰਤ ਕੇ ਤਾਂ ਦੇਖੋ ਤੁਸੀਂ, ਪਿੰਡਾਂ ਵਾਲੇ ਆਲੂ ਖਾ ਕੇ ਦੇਖੋ।
ਨਾ ਨਾ, ਬਸ ਬਈ।
ਨਹੀਂ, ਮੈਨੇ ਨਹੀਂ ਖਾਣੇ।
ਹਾਏ ਹਾਏ, ਆ ਜਾਣੀ, ਇੱਥੇ ਹੋਣਗੇ ਗੋਲ ਗੱਪੇ। ਬਈ ਗੋਲ ਗੱਪੇ ਹੈਗੇ ਆ?
ਹੈਗੇ ਜੀ।
ਆਟੇ ਵਾਲੇ ਖਾਣੇ ਆ। ਦੱਸ ਦੇ ਕਿੰਨੇ ਦਿੰਨੇ?
ਮੈਂ ਸੂਜੀ ਵਾਲੇ ਖਾਊਂਗੀ, ਸੂਜੀ ਵਾਲੇ।
ਤੂੰ ਸੂਜੀ ਵਾਲੇ ਖਾ ਲਾ, ਮੈਂ ਆਟੇ ਵਾਲੇ ਖਾਊਂਗੀ। ਦੱਸ ਦੇ ਕਿੰਨੇ ਆ?
10 ਕੇ ਤਿੰਨ ਜੀ।
ਤਿੰਨ ਨੇ? ਦੱਸ ਦੇ ਲਿਆ ਕੇ ਨਾ।
ਹਾਏ ਮੈਂ ਮਰ ਜਾ।
ਆ ਲੈ ਲੈ ਕੁਰਸੀ ਜੀ।
ਕੋਈ ਨਹੀਂ, ਲੈ ਲਓ ਜੀ।
ਖੜ ਕੇ ਖਾ ਲਾਂ।
ਮੈਂ ਇੱਥੇ ਬਣ ਬੈਠ।
ਖੜ ਕੇ ਬਿਨਾਂ ਮਜ਼ਾ ਕਿੱਥੇ ਆਉਂਦਾਗਾ। ਮਿੱਠੀ ਚਟਨੀ ਡਾਲ ਦੇਣਾ। ਕਿਉਂ ਹੀ ਬਿੱਜੂ ਕੋਲੇ ਵਗ ਗਈ? ਆ ਦੇ ਕਿੰਨੇ ਵਧੀਆ ਇੱਥੇ।
ਮਾੜਾ ਨਹੀਂ ਬੋਲਿਆ ਜਾਂਦਾ।
ਸੋ
ਖਾਏ ਤਾਂ ਤੂੰ ਆ, ਤੂੰ ਖਾ ਲਾ ਭੈਣੇ, ਮੈਂ ਨਹੀਂ ਖਾਂਦੀ। ਮੇਰੇ ਤਾਂ ਪਚਦਾ ਨਹੀਂ ਬਈ, ਆਟੇ ਵਾਲੇ ਦੇ। ਹੂੰ ਹੂੰ।
ਕਿੰਨੇ ਸਵਾਦ ਨੇ ਹਨਾ ਦੀਦੀ?
ਹੋਰ ਪਾਣੀ ਪਾਈ ਬਾਈ। ਕਿੰਨੇ ਪੈਸੇ ਹੋਏ?
20 ਰੁਪਏ ਹੋ ਗਏ ਜੀ।
ਅੰਮ੍ਰਿਤ ਮੈਨੂੰ ਲਿਖ ਲਈ ਚੰਗਾ, ਆਪੇ ਦੇ ਜੂਗਾ।
ਨਹੀਂ, ਜੀਜੇ ਦੀ ਤਾਂ ਬਾਵਾ ਚੱਲਦੀ ਹੈ।
ਐਂ ਚੱਲਦੀ ਆ ਜੀ।
ਬਹੁਤ ਸਵਾਦ ਸੀਗੇ ਗੋਲਗੱਪੇ, ਮੈਂ ਕਿਹਾ ਸੀ ਨਾ ਤੇ ਹਾਂ।
ਕਿੰਨੇ ਸਵਾਦ ਸੀ ਨਾ। ਹੋਰ ਤਾਂ ਨਹੀਂ ਖਾਣੇ, ਦੱਸਦੇ।
ਨਹੀਂ, ਬਸ ਆਇਆ।
ਠੀਕ, ਹੁਣ ਆਪਾਂ ਲਾਲੇ ਦੀ ਦੁਕਾਨ ਤੇ ਚੱਲਦੇ ਹਾਂ।
ਕੁਲਚਾ ਤਾਂ ਖਵਾ ਦੇ।
ਕੁਲਚਾ ਕੀ ਕਰਨਾ ਫੇਰ ਹੁਣ? ਉਹ ਤਾਂ ਕਹਿੰਦੀ ਕੁਲਚਾ ਖਾਣੇ ਸੀਗੀ, ਉੱਥੋਂ ਮੋੜ ਲਈ।
ਉਹ ਤਾਂ ਸੜਿਆ ਜਿਹਾ ਸੀਗਾ। ਚੱਲ।
ਚੱਲ ਆਇਆ, ਤੈਨੂੰ ਲਾਲੇ ਲੈ ਕੇ ਚੱਲਦੇ ਨੇ ਤਾਂ ਆਪਾਂ ਚੂਰਨਾਂ ਦੀਆਂ ਪਕਾਵਾਂਗੇ ਪੈਪਾਂ, ਨਾਲੇ ਹਾਜਮੋਲਾ ਲੈ ਕੇ ਆਵਾਂਗੀਆਂ।
ਹੂੰ।
ਆਏ ਚੱਲ ਗਏ।
ਉਹਨਾਂ ਦੇ ਲਿਆਇਆ ਸੀ ਪੈਸਿਆਂ ਨੂੰ।
ਮੈਂ ਮੂੰਹ ਨਹੀਂ ਗਿਆ ਹੈਗਾ।
ਫਿਰ ਆਹੀ ਤੂੰ ਹਟ ਜਾ ਫਿਰ ਓਏ।
ਉਹ ਕੀ ਕਹਿੰਦੇ ਹੁੰਦੇ, ਤੁਸੀਂ ਤਾਂ ਹੈ ਨਹੀਂ ਸੀ ਦੁਕਾਨ ਤੇ, ਕੌਣ ਰਹਿੰਦਾ ਫਿਰ?
ਮੇਰੀ ਗੱਲ ਸੁਣ ਲਾ, ਅੱਧੇ ਘਰ ਤੂੰ ਛੱਡ ਦਿੰਦਾ ਪੈਸੇ ਕਿਹਣੀ, ਆਹੀ ਟਾਈਮ ਆ 4 ਦਿਨ, ਫਿਰ ਲੋਕ ਕਹਿ ਦੇਣਗੇ ਸਾਡੇ ਚੱਲ ਗਏ, ਫਿਰ ਗਾਹਾਂ ਸਾਲ ਤੇ ਗੱਲ ਵਗ ਜੂਗੀ।
ਖੁੱਲੀ ਛੱਡ ਕੇ ਵਗ ਜਾਂਦਾ। ਉਹ ਤਾਂ ਠੀਕ ਆ, ਆਪਣੇ ਦੁਕਾਨ ਤੇ ਤਾਂ ਕੋਈ ਹੈ ਨਹੀਂ ਸੀ, ਦੁਕਾਨ ਖੁੱਲੀ ਛੱਡ ਕੇ ਵਗ ਜਾਂਦਾ।
ਦੁਕਾਨ ਤੇ ਫਿਰ ਮੈਂ ਤਾਂ ਤੇਰੀ ਆਂਟੀ ਨੂੰ ਦਵਾਈ ਦਵਾਉਣ ਵਾ ਗਿਆ, ਇੱਕ ਪੱਛ ਮੁੱਕੀ ਪਈ ਸੀਗੀ।
ਹੋਰ
ਹੁਣ ਲੋਕ ਸਵਾਟਰ ਕਰਕੇ ਬੁਣਦੇ ਨੇ ਲੋਕ ਹੈ, ਤਾਂ ਕਰਕੇ ਮੈਂ ਗੋਲੇ ਲੈ ਹੈ ਲਿਆਂਦੀ ਗੋਲੇ ਲੈ, ਨਾਲ ਤੇਰੀ ਮਾਂ ਮੰਗਦੀ ਸੱਚ।
ਲਿਆਂਦੀ ਫਿਰ? ਲਿਆਂਦੀ ਸਵੈਟਰ? ਹਾਂ, ਲੈ ਕੇ ਜਾਣਾ ਇੱਕ।
ਗੋਲਾ ਉਹਨੂੰ ਵੀ ਦਊਂਗਾ। ਹਾਂ, ਆਹ ਆ ਜਾ ਭਾਈ ਖੁਸ਼ੀ, ਆ ਜਾ।
ਸਤਿ ਸ਼੍ਰੀ ਅਕਾਲ ਲਾਲਾ ਜੀ। ਹੋਰ ਠੀਕ ਹੋ ਜੀ?
ਆ ਜਾਓ, ਆ ਜਾਓ, ਆ ਜਾਓ।
ਆਏ ਹਾਏ।
ਹੈ ਆ ਲਟਕੀ ਭਾਈ।
ਇਹ ਮੇਰੀ ਭੈਣ ਹੈ ਜੀ ਵੱਡੀ।
ਅੱਛਾ, ਹੁਣ ਮੇਰੇ ਦਿਮਾਗ ਚ ਆਈ ਆ, ਮੈਂ ਕਿਹਾ ਕੀਚਰ ਕਿਵੇਂ ਪੂਜਿਆ ਬਿਸਕੁਟ
ਹਾਂ। ਹਾਂ, ਤਾਂ ਕਰਕੇ ਇਹ ਮੇਰੀ ਭੈਣ ਆਈ ਆ ਗਈ।
ਹੈ। ਹਾਂ, ਅੱਛਾ ਅੱਛਾ, ਹੋਰ ਠੀਕ ਹੈ ਜੀ?
ਹਾਂਜੀ, ਵਧੀਆ।
ਵਧੀਆ ਵਧੀਆ। ਕਦੋਂ ਆਏ ਸੀਗੇ?
ਮੈਂ ਕੱਲ ਆਈ ਸੀਗੀ। ਹਾਂਜੀ।
ਅੱਛਾ ਜੀ, ਲੱਗ ਗਿਆ।
ਬਸ ਲੱਗਿਆ।
ਪਿੰਡ ਕਿਵੇਂ ਹੈਗਾ?
ਹਾਂ, ਵਧੀਆ ਪਿੰਡ ਤਾਂ।
ਪਿੰਡ ਸਾਡਾ ਪੂਰਾ ਵਧੀਆ ਹੈਗਾ।
ਹਾਂਜੀ।
ਉਹ ਨਾ ਦੇਖ ਕੇ ਸੋਹਣੇ ਚਿਹਰਾ ਕੜੀ ਨਹੀਂ ਜਾਣਾ ਹੈਗਾ, ਰੁਤਬਾ ਦੇਖਣਾ ਬੰਦੇ ਦਾ, ਲੇਵਲ।
ਅੱਛਾ। ਹਾਂ, ਇਹ ਤਾਂ ਹੈ।
ਕਿਵੇਂ ਮਤਲਬ ਕੀ ਹੈ ਲਾਲਾ ਜੀ ਤੁਹਾਡਾ?
ਮਤਲਬ ਕਿ ਕਿਵੇਂ ਵੀ ਆਹ ਪੈਸੇ ਵਾਲਾ ਬੰਦਾ, ਆਹ ਨੰਗ ਮਲੰਗ ਹੈਗਾ। ਕਈ ਵਾਰੀ ਸੋਹਣੇ ਚਿਹਰੇ ਫਿਰਦੇ ਹੁੰਦੇ ਨੇ ਨੌਜਵਾਨ ਗੱਭਰੂ।
ਮੇਰੀ ਭੈਣ ਨੇ ਤਾਂ ਕਦੇ ਗਿੱਲੇ ਗੋਹੇ ਤੇ ਪੈਰ ਨਹੀਂ ਧਰਿਆ, ਤੂੰ ਗੱਲਾਂ ਕਿਹੋ ਜਿਹੀਆਂ ਕਰਦੇ ਹੋ ਲਾਲਾ ਜੀ?
ਮੈਂ ਗੱਲ ਤੇਰੀ ਜਦੋਂ ਸੱਸ ਆਈ ਤੇ ਉਹਨੂੰ ਵੀ ਸਮਝਾਇਆ ਸੀਗਾ, ਤਾਂ ਸਾਰੀ ਉਮਰ ਲੰਘੀ ਉਹਦੀ।
ਹਾਂ,
ਰੁਤਬਾ ਦੇਖਣਾ ਚਾਹੀਦਾ, ਲੇਬਲ ਦੇਖ ਕੇ।
ਇਹ ਤਾਂ ਵਿਆਹੀ ਵਰੀ, ਇਹ ਨਹੀਂ ਕਿਸੇ ਮੈਂ ਨੀ ਮੂੰਹ ਮਾਰਦੀ।
ਵਿਆਹੀ ਹੋਈ ਆ?
ਤੇ ਹੋਰ।
ਲੈ ਮੈਂ ਤਾਂ ਆਇਆ ਤੀ, ਮੈਂ ਕੁੜੀ ਦਾ ਸਾਕ ਕਰਾ ਦੀ ਮੈਂ ਤਾਂ।
ਇਹਨੂੰ ਤਾਂ 6-7 ਸਾਲ ਹੋ ਗਏ ਵਿਆਹੀ ਨੂੰ।
ਆ ਵਿਆਹੀਆਂ ਵਰੀਆਂ ਵੀ ਅੱਖ ਪਟੱਕੇ ਕਰ ਜਾਂਦੀਆਂ ਨੇ।
ਅੱਛਾ,
ਤੈਨੂੰ ਬੋਲਣ ਨੂੰ ਕਿਹਨੇ ਕਿਹਾ ਸੀ ਵੇ?
ਆ ਜਾਏ ਮਾਰਨਾ ਬਾਲਾ ਬਲਾ ਜਿਹੜਾ ਰੱਖਿਆ ਹੋਇਆ।
ਹਾਂ, ਇਹ ਤੀਵੀਆਂ ਦੇ ਵਿੱਚ ਪ੍ਰਤੀਮਾ ਬਣਿਆ ਬੈਠਾ ਗਾ ਇੱਥੇ।
ਕੋਈ ਨਾ ਕੋਈ ਨਾ ਕੋਈ ਨਾ, ਐ ਨਾ ਮਾਰਨਾ। ਹਾਂ, ਕੋਈ ਨਾ, ਖੰਡ ਗੱਲ ਤਾਂ ਤੂੰ ਵਧੀਆ ਕਰੀ ਹੈ।
ਹਾਂ,
ਹੋਰ ਜੀ, ਸੇਵਾ
ਜਾਣਦਾ ਸੀ।
ਜਿਹੇ ਜਿਹੀ ਕੋਕੋ ਹੈ ਜਿਹੇ ਬੱਚੇ।
ਦੱਸੋ, ਸੇਵਾ ਦੱਸੋ ਕੀ ਕਰੀਏ ਫਿਰ?
ਸੇਵਾ ਤਾਂ ਲਾਲਾ ਜੀ ਤੁਸੀਂ ਐਂ ਕਰੋ,
ਹਾਂ ਹਾਂ, ਖੜ ਜਾ ਇੱਕ ਮਿੰਟ, ਖੜ ਪਹਿਲਾਂ, ਹਜੇ ਸ਼ੁਰੂਆਤ ਆਪਾਂ ਫੇਰ ਕਰਾਂਗੇ।
ਚੋ ਇਹ ਤਾਂ ਲੈਣੀ ਐ ਇੰਨਾ ਸੀ
ਇੱਕ ਮਿੰਟ ਖੜ ਜਾ, ਇੱਕ ਮਿੰਟ, ਗੋਲਾ ਖਾ ਪਹਿਲਾਂ।
ਜੀ, ਕੀ ਹੋਤਾ ਹੈ?
ਗੋਲਾ ਇਹ ਤੂੰ ਹਿੰਦੀ ਬੋਲਦੀ ਹੈ ਨਾ ਇਹ?
ਹੈ।
ਤੇ ਮੈਂ ਸ਼ਹਿਰ 'ਚ ਰਹਿੰਦੀ ਆ, ਆਉਂਦੀ ਹੈ ਮੈਨੂੰ ਹਿੰਦੀ।
ਅੱਛਾ ਅੱਛਾ, ਪਿੰਡਾਂ ਵਾਲੇ ਗੋਲੇ ਨੇ, ਤੂੰ ਤਾਂ ਰੋਜ਼ ਆਇਆ ਕਰੇਂਗੀ।
ਤੇ ਲਾਲਾ ਮੈਨੂੰ ਕੁਲਚਾ,
ਹਿੰਦੀ ਨਹੀਂ ਲਾਲਾ।
ਦੇਖੀ, ਐ ਨਹੀਂ ਐ ਖਾਣਾ ਹੈ।
ਓ।
ਓਹੋ, ਉਮਰ ਹੋ ਗਈ। ਅੱਗੇ ਮੈਂ ਕੀ ਕਰਦਾ ਸੀ ਨਾ, ਜਦੋਂ ਗੱਭਰੂ ਜਵਾਨ ਹੁੰਦੇ, ਹੁਣ ਤਾਂ ਪੈਂਦੇ ਹੀ ਨਹੀਂ ਹੈਗਾ।
ਮੈਨੂੰ ਤਾਂ ਦੇ ਦਿਓ ਲਾਲਾ ਜੀ।
ਇਹ ਪਾ ਕੇ ਛੱਡੂ, ਕਰ ਜਾ ਆ ਦੇ।
ਹਾਂ, ਹੁਣ ਹੁਕਮ ਕਰ।
ਇਹ ਨਹੀਂ, ਬਸ ਇੱਕ ਤਾਂ ਦੇ ਦੋ ਪੰਜ ਸੱਤ ਗੋਲੇ ਜੀ।
ਅੱਛਾ।
ਦੋ ਚਾਰ ਦੇ ਦੋ ਟੌਫੀਆਂ ਬਸ।
ਵਧੀਆ ਲੱਗੇ ਇਹ?
ਹੈ?
ਵਧੀਆ ਲੱਗੇ ਕੋਲੇ?
ਵਧੀਆ ਲੱਗੇ, ਹਾਂ।
ਹਾਂ ਹਾਂ, ਹੋਰ ਦੱਸ।
ਹੋਰ ਸਾਰਾ ਕੁਝ ਘਰੇ ਪਿਆ, ਕੁਝ ਨਹੀਂ ਲੈਣਾ ਬਸ।
ਘਰੇ ਤਾਂ ਪਿਆਗਾ ਹਿਸਾਬ ਕਿਤਾਬ ਹੁਣ ਫਿਰ।
ਕਿੰਨਾ ਕੁ ਹੋ ਗਿਆ?
ਸੌਰੀ, ਤੈਨੂੰ ਪਤਾ ਹੀ ਹੈਗਾ ਵੀ ਕਿੰਨਾ ਕੁ ਹੋਇਆ, ਕਿੰਨਾ ਕੁ ਨਹੀਂ ਹੋ ਗਿਆ।
ਕਿੰਨਾ ਕੁ ਫਿਰ ਵੀ?
ਹੈ, ਉਦੋਂ ਤਾਂ ਤੂੰ ਕਿੰਨੀ ਨਰਮ ਬਣ ਕੇ ਆਈ ਸੀ, ਅੱਜ ਤੇਰੀ ਵੀ ਅੱਖ ਮੈਨੂੰ ਐ ਪੂਰੀ ਬੁੜਕਦੀ ਲੱਗਦੀ ਹੈਗੀ। ਹੈ, ਜੀਰੀ ਕਾਹਦੀ ਵੇਚ ਲਈ?
ਨਹੀਂ, ਪਹਿਲਾਂ ਲਾਲਾ ਜੀ ਉਸ ਹੌਲੀ ਹੌਲੀ ਸੰਗ ਖੁੱਲ ਜਾਂਦੀ ਹੈ, ਤੁਸੀਂ ਦੋ ਤਿੰਨ ਵਾਰ ਤੁਸੀਂ ਘਰੇ ਆ ਗਏ।
ਸੰਗ ਨਹੀਂ। ਨਾ ਨਾ, ਟਾਈਮ ਯਾਦ ਕਰਨਾ ਚਾਹੀਦਾ ਕਿਵੇਂ ਆਈ ਤੀ ਰੋਂਦੀ ਵਿਰਕਦੀ। ਸੌਦਾ ਤੈਨੂੰ ਚੁਕਾਇਆ ਕਿ ਨਹੀਂ ਚੁਕਾਇਆ?
ਨਹੀਂ ਆਏ ਨਹੀਂ, ਮੈਂ ਕਿਹੜਾ ਤੁਹਾਨੂੰ ਸਭ ਪੈਸੇ ਨੱਪਣ ਲੱਗੀ ਆ, ਮੈਂ ਤਾਂ ਹੀ ਕਿਹਾ ਤੁਹਾਨੂੰ ਕਿੰਨੇ ਹੋ ਗਏ ਦੱਸ ਦੋ।
ਨਾਲੇ ਤੇਰੀ ਸੱਸ ਕਿੰਨੇ ਦਾ ਹੋ ਗਏ ਤੈਨੂੰ ਦੱਸ ਦਾਂਗਾ। ਨਾਲੇ ਤੇਰੀ ਸੱਸ ਬੁੜਕਦੀ ਹੈਗੀ।
ਕੀ ਕਹਿੰਦੀ ਹੈ?
ਬੁੜ ਬੁੜ ਕਰਦੀ ਰਹਿੰਦੀ, ਜਿੱਥੇ ਵੀ ਟੱਕਰਦਾ ਬੁੜ ਬੁੜ ਕਰਦੀ ਹੈਗੀ।
ਉਹ ਤਾਂ ਹੈ ਇਹ ਜੀ ਸੁਭਾਅ ਗਾ ਲਾਲਾ ਜੀ ਉਹਦਾ ਤਾਂ, ਉਹਦੀ ਗੱਲ ਦਾ ਟੈਨਸ਼ਨ ਨਾ ਲਿਆ ਕਰੋ। ਉਹ ਤਾਂ ਦਿਮਾਗ ਆ ਉਹਦਾ ਤਾਂ, ਹੱਲਿਆ ਹੱਲੇ ਦਿਮਾਗ ਸਰਾਂ ਦੇ ਦਵਾਈ ਚੱਲਦੀ ਹੈ ਤਮਾਨਸਾ।
ਤੇਰੇ ਮੂੰਹ।